ਜੀ, ਆਪਾਂ ਤੁਹਾਨੂੰ ਅੱਜ ਦੱਸਣਾ ਹੈ ਇੱਕ ਚੁਗਾਠ ਇੱਕ ਦਰਵਾਜ਼ੇ ਨੂੰ ਜੇ ਸਿਉਂਕ ਲੱਗਦੀ ਹੈ ਜਾਂ ਸਿਉਂਕ ਲੱਗਣ ਤੋਂ ਬਚਾਉਣ ਦੇ ਲਈ ਕਿਸ ਤਰ੍ਹਾਂ ਡਰਿਲਿੰਗ ਕਰਨੀ ਹੈ, ਕਿਸ ਤਰ੍ਹਾਂ ਕੈਮੀਕਲ ਇੰਜੈਕਟ ਕਰਨਾ, ਉਸ ਬਾਰੇ ਤੁਹਾਨੂੰ ਮੈਂ ਇਨਫੋਰਮੇਸ਼ਨ ਦਿਆਂਗਾ। ਸਭ ਤੋਂ ਪਹਿਲਾਂ ਚੁਗਾਠ ਦੇ ਕੋਲ ਇਹ ਡਰਿਲ ਮਾਰਨੀ ਹੈ, ਉਹਦੇ ਪੈਰ ਦੇ ਵਿੱਚ ਇੱਕ ਡਰਿਲ ਮਾਰਨੀ ਅੱਠ ਐਮ ਐਮ ਤੋਂ ਦਸ ਐਮ ਐਮ ਦੀ, ਦੋਨੋਂ ਸਾਈਡ 'ਤੇ ਮਾਰਨੀ ਹੈ, ਇੱਕ ਹੀ ਸਾਈਡ 'ਤੇ ਮਾਰਨੀ ਹੈ, ਕੈਮੀਕਲ ਪਾਉਣਾ ਉਹਦੇ ਵਿੱਚ। ਤੋਂ ਬਾਅਦ ਆਪਾਂ ਇੱਕ ਡਰਿਲ ਮਾਰਨੀ ਹੁੰਦੀ ਹੈ ਜੀ ਇਸ ਜਗ੍ਹਾ 'ਤੇ, ਇਹ ਦੇਖ ਲਓ ਟੌਪ 'ਤੇ। ਇਹ ਡਰਿਲ ਵੱਜ ਗਈ। ਇਸ ਤੋਂ ਬਾਅਦ ਤੁਹਾਨੂੰ ਦਿਖਾਣੇ ਆ ਕਿੱਥੇ ਡਰਿਲ ਮਾਰਨੀ ਹੈ। ਇਸ ਤੋਂ ਬਾਅਦ ਆਪਾਂ ਇੱਕ ਸਾਈਡ 'ਤੇ ਮਾਰਨੀ ਹੁੰਦੀ ਹੈ ਇਸ ਤਰ੍ਹਾਂ ਡਰਿਲ। ਜਿਸ ਸਾਈਡ 'ਤੇ ਜਿਸ ਸਾਈਡ ਮੋਲਡਿੰਗ ਨਾ ਲੱਗੀ ਹੋਵੇ, ਤਿੰਨ ਡਰਿਲ ਹੋਣੀਆਂ ਜ਼ਰੂਰੀ ਨੇ ਘੱਟ ਤੋਂ ਘੱਟ। ਇਸੇ ਤਰ੍ਹਾਂ ਹੀ ਉੱਪਰ ਵੀ ਡਰਿਲ ਮਾਰਨੀ ਹੈ। ਫਿਰ ਜਿਵੇਂ ਆਪਾਂ ਦੂਸਰੇ ਚੁਗਾਠ 'ਤੇ ਇਸ ਸਾਈਡ 'ਤੇ ਮਾਰੀ ਇਸੇ ਦਰਵਾਜ਼ੇ ਦੇ, ਹੁਣ ਅੰਦਰ ਵਾਲੀ ਸਾਈਡ 'ਤੇ ਵੀ ਮਾਰਨੀ ਹੈ। ਬਸ ਇਹੀ ਡਰਿਲ ਮਾਰਨੀ ਹੈ ਜੀ। ਸਾਈਡ ਸਭ ਤੋਂ ਪਹਿਲਾਂ ਮਾਰਨੀ ਆਪਾਂ ਨੇ ਨੀਚੇ ਡਰਿਲ ਦੋਨਾਂ ਸਾਈਡ 'ਤੇ, ਫਿਰ ਆਪਾਂ ਨੇ ਇਸ ਸਾਈਡ 'ਤੇ ਮਾਰਨੀ ਡਰਿਲ, ਫਿਰ ਆਪਾਂ ਨੇ ਸਾਈਡਾਂ 'ਤੇ ਮਾਰਨੀ ਡਰਿਲ। ਇਸੇ ਤਰ੍ਹਾਂ ਹੀ ਉੱਪਰ ਵੀ ਔਰ ਸਾਈਡ 'ਤੇ ਵੀ ਡਰਿਲ ਮਾਰਨੀ। ਉਸ ਤੋਂ ਬਾਅਦ ਦੱਸਦੇ ਮੈਂ ਆਪਾਂ ਕੈਮੀਕਲ ਕਿਸ ਤਰ੍ਹਾਂ ਇੰਜੈਕਟ ਕਰਨਾ ਹੈ। ਇਹ ਦੇਖ ਲਓ ਜੀ, ਜੋ ਪੈਰ 'ਚ ਡਰਿਲ ਮਾਰੀ ਸੀ ਉੱਥੇ ਕੈਮੀਕਲ ਇੰਜੈਕਟ ਕਰਨਾ ਦੋਨਾਂ ਸਾਈਡਾਂ 'ਤੇ, ਘੱਟ ਤੋਂ ਘੱਟ ਅੱਧਾ ਲੀਟਰ ਇੱਕ ਲੀਟਰ ਜਾਣਾ ਜ਼ਰੂਰੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਦੇਖ ਲਓ, ਜਿਹੜੀ ਆਪਾਂ ਡਰਿਲ ਮਾਰੀ ਸੀ ਉੱਥੇ ਕੈਮੀਕਲ ਇੰਜੈਕਟ ਕਰਨਾ ਹੈ। ਇਸ ਜਗ੍ਹਾ 'ਤੇ ਕੈਮੀਕਲ ਇੰਜੈਕਟ ਕਰਨਾ ਹੈ। ਇਸ ਜਗ੍ਹਾ 'ਤੇ ਕੈਮੀਕਲ ਇੰਜੈਕਟ ਕਰਨ ਤੋਂ ਬਾਅਦ ਜਿਹੜੀ ਆਪਾਂ ਇਹ ਡਰਿਲ ਮਾਰੀ ਹੋਈ ਹੈ ਕੋਨਿਆਂ ਦੇ ਵਿੱਚ, ਉੱਥੇ ਮਾ ਉੱਥੇ ਕੈਮੀਕਲ ਇੰਜੈਕਟ ਕਰਨਾ ਸੌ ਐਮ ਐਮ ਐਲ, ਡੇਢ ਦੋ ਸੌ ਐਮ ਐਲ ਤੱਕ। ਇਹ ਦੇਖ ਸਕਦੇ ਹੋ ਤੁਸੀਂ ਕੈਮੀਕਲ ਜਾ ਰਿਹਾ।
ਇਹ ਕੈਮੀਕਲ ਇਸ ਕਰਕੇ ਇੰਜੈਕਟ ਕਰਨਾ ਕਿਉਂਕਿ ਦੇ ਸੀਮੇ ਸਿਉਂਕ ਜਿਹੜੀ ਉਹ ਦੀਵਾਰ ਦੇ ਨਾਲੋਂ ਹੀ ਚੜ੍ਹਦੀ ਹੈ। ਜਦੋਂ ਦੀਵਾਰ ਵਾਲੇ ਪਾਸੇ ਚੁਗਾਠ ਦੇ ਕੈਮੀਕਲ ਲੱਗਿਆ ਹੋਏਗਾ ਤਾਂ ਕਦੇ ਵੀ ਸਿਉਂਕ ਜਿਹੜੀ ਹੈ ਉਹ ਨਹੀਂ ਨਿਕਲੇਗੀ। ਇੱਧਰ ਵੀ ਹੋ ਗਿਆ ਜੀ, ਹੁਣ ਦੂਸਰੇ ਪਾਸੇ ਆ ਜਾਓ। ਇੱਥੇ ਕੈਮੀਕਲ ਪਾਉਣਾ, ਆਪਾਂ ਪੰਪ ਮਾਰ ਲੈਂਦੇ ਹਾਂ ਜੀ। ਪੰਪ ਤੁਹਾਡੇ ਕੋਲ ਕੰਪਰੈਸ਼ਰ ਪੰਪ ਹੀ ਹੋਵੇ। ਇਹ ਜਿਹੜੇ ਆਪਾਂ ਮਾਰੇ ਸੀ, ਇੱਥੇ ਕੈਮੀਕਲ ਇੰਜੈਕਟ ਹੋਏਗਾ। ਫਿਰ ਜਿਹੜੀ ਦੂਸਰੀ ਪਾਸੇ ਚੁਗਾਠ ਹੈ, ਉੱਥੇ ਆਪਾਂ ਕੈਮੀਕਲ ਇੰਜੈਕਟ ਕਰਾਂਗੇ। ਇਹ ਤਾਂ ਆਪਾਂ ਜਿਹੜਾ ਨੇ ਹੋਲ ਕੀਤੇ ਸੀ, ਉੱਥੇ ਆਪਾਂ ਕੈਮੀਕਲ ਇੰਜੈਕਟ ਕੀਤਾ। ਹੁਣ ਇੱਕ ਪਾਸੇ ਮੋਲਡਿੰਗ ਲੱਗੀ ਹੁੰਦੀ, ਉਹਨੂੰ ਮੋਲਡਿੰਗ ਦਾ ਟਰੀਟਮੈਂਟ ਕਿਸ ਤਰ੍ਹਾਂ ਕਰਨਾ ਉਹ ਦੱਸਦੇ ਹਾਂ ਤੁਹਾਨੂੰ। ਇਹ ਹੁਣ ਜਿਸ ਤਰ੍ਹਾਂ ਮੋਲਡਿੰਗ ਲੱਗੀ ਹੋਈ ਹੈ ਚਾਰੇ ਪਾਸੇ ਦਰਵਾਜ਼ੇ ਦੇ, ਤੇ ਇੱਥੇ ਆਪਾਂ ਟਰੀਟਮੈਂਟ ਕਿਸ ਤਰ੍ਹਾਂ ਕਰਾਂਗੇ ਉਹ ਦੱਸਦਾ ਮੈਂ ਤੁਹਾਨੂੰ। ਪੇਚਕਸ ਪਾ ਲੈਣਾ ਇਸ ਤਰ੍ਹਾਂ, ਪੇਚਕਸ ਨਾਲ ਮੋਲਡਿੰਗ ਥੋੜ੍ਹੀ ਚੱਕ ਕੇ ਜ਼ਿੰਦਗੀ ਤੇਰੇ ਨਾਲ।